ਗੁਰੂ ਨਾਨਕ ਸਤਿਗੁਰ ਦੀ ਸਾਥੋਂ ਸਿਫਤ ਕਰੀ ਨਾ ਜਾਵੇ, ਉਹ ਤਾਰੇ ਮਾਲਕ ਨੇ ਜਿਸ ਨੂੰ ਕਿਤੇ ਜਗ੍ਹਾ ਨਾ ਥਿਆਵੇ।
ਅੱਕੀ ਅੰਬਲਾ ਤੇ ਸੀ ਰੀਠੇ ਨਾਲ ਰਸਾਂ ਦੇ ਭਰ ਗਏ, ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਤੈਂ ਵਿੱਚ ਪਹਾੜਾਂ ਦੇ ਜਾ ਕੇ ਤਾਰਿਆ ਵਲੀ ਕੰਧਾਰੀ, ਜਲ ਖਿੱਚ ਲਿਆ ਮੌਲੀ ਦਾ ਰੋਕੀ ਪੰਜੇ ਨਾਲ ਪਹਾੜੀ।
ਜਦ ਚਰਨੀ ਡਿੱਗ ਪਿਆ ਸੀ ਉਸ ਦੇ ਪਾਪ ਤਰਨ ਜੋ ਜਰ ਗਏ, ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਜੋ ਸੰਗਲਾ ਦੀਪ ਦੇ ਜੀ ਰਾਜੇ ਸੁਣੀ ਆਪ ਦੀ ਬਾਣੀ, ਨਿਤ ਕਰੇ ਅਡੀਕਾਂ ਨੂੰ ਉਹਨੂੰ ਨਾ ਪਾਵੇ ਅੰਨ ਪਾਣੀ।
ਪੜ੍ਹ ਅੰਮ੍ਰਿਤ ਬਾਣੀ ਨੂੰ ਸੁੱਕਾ ਬਾਗ ਹਰਾ ਸੀ ਕਰ ਗਏ, ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਵਿੱਚ ਸ਼ਹਿਰ ਤਲੰਬੇ ਦੇ ਜਾ ਕੇ ਸੱਜਣ ਠੱਗ ਨੂੰ ਤਾਰਿਆ, ਸੁਣੀ ਅਰਜ਼ ਗਰੀਬਾਂ ਦੀ ਤੈਂ ਦੁਖੀਆਂ ਦਾ ਦਰਦ ਨਿਵਾਰਿਆ।
ਬਾਲੇ ਮਰਦਾਨੇ ਨੂੰ ਲੈ ਕੇ ਸੰਗ ਉਸ ਦੇ ਕਰ ਗਏ, ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਹਾਂ, ਇੱਕ ਲੜਕੀ ਰਾਜੇ ਦੀ ਜੋ ਸੀ ਚੰਨ ਚੜ੍ਹਤ ਨੂੰ ਜਾਵੇ, ਤੇਰੀ ਬਾਣੀ ਦਾ ਤਾਜੀ ਉਸ ਨੂੰ ਨਾਰੀਓ ਪੁਰਖ ਬਣਾਵੇ।
ਜਿੱਥੇ ਆਪ ਖੜੋਗੇ ਜੀ ਤਿਨਕੇ ਵਿਗੜੇ ਕਾਰਜ ਸਰ ਗਏ, ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਫੜ ਕੇ ਮਰਦਾਨੇ ਨੂੰ ਕੌਡਾ ਵਿੱਚ ਕੜਾਹੇ ਸੁੱਟਦਾ, ਪਛਤਾਉਂਦਾ ਮੇਲੇ ਨੂੰ ਮੀਰਾ ਦੜਾ ਦੜਾ ਦੜ ਪਿੱਟਦਾ।
ਕਰ ਨਜ਼ਰ ਮਿਹਰ ਦੀ ਸੀ ਉੱਥੇ ਤਪੇ ਕੜਾਹੇ ਠਰ ਗਏ, ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਕੌਰ ਭੁੱਖਾ ਮਾਇਆ ਦਾ ਜਿਹਨੇ ਜੋੜੇ ਕਈ ਖਜ਼ਾਨੇ, ਉਹਨੂੰ ਗਿਆਨ ਕਰਾਤਾ ਸੀ ਦੇ ਕੇ ਸੂਈ ਇਸ ਬਹਾਨੇ।
ਮਾਇਆ ਸੰਗ ਜਾਂਦੀ ਨਾ ਇੱਥੇ ਬੜੇ ਜੋੜ ਕੇ ਤਰ ਗਏ, ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਮੈਂ ਔਗਣ ਹਾਰਾ ਜੀ ਮੇਰੇ ਵਿੱਚ ਨਾ ਹੈ ਗੁਣ ਕੋਈ, ਤੁਹਾਡੇ ਦਰ ਤੇ ਆ ਕੇ ਤਾਂ ਮਿਲਦੀ ਨਿਰਗੁਣਿਆਂ ਨੂੰ ਢੋਈ।
ਇਉਂ ਸ਼ੇਰ ਬਰਾੜ ਕਹੇ ਬਾਣੀ ਅੰਮ੍ਰਿਤ ਰੂਪੀ ਭਰ ਗਏ,
ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।